ਹਾਂਜੀ ਵੀਰ, ਇਹ ਆਪਾਂ ਅੱਜ ਵਾਢੀ ਕਰਦੇ ਪਏ ਆ D B W ਤਿੰਨ ਸੌ ਤਿੰਨ ਵੈਰਾਈਟੀ ਦੀ। ਤਾਂ ਇਸ ਪਾਸੇ ਹੈਗੀ ਜੀ ਆਪਣੀ P B W ਅੱਠ ਸੌ ਛੱਬੀ ਵੈਰਾਈਟੀ। ਇਹ ਆਪਣੀ ਅੱਠ ਸੌ ਛੱਬੀ ਵੈਰਾਈਟੀ ਹੈ ਤੇ ਕੱਲ ਆਪਾਂ ਜਿਹੜੀ ਵਾਢੀ ਕੀਤੀ ਸੀ D B W ਤਿੰਨ ਸੌ ਸਤਾਈ ਵੈਰਾਈਟੀ ਦੀ। ਤੇ ਇਹ ਜਿਹੜੀ ਆਪਣੀ D B W ਆਪਣੀ ਤਿੰਨ ਸੌ ਤਿੰਨ ਵੈਰਾਈਟੀ ਦਾ ਜਿਹੜੀ ਬਿਜਾਈ ਦੀ ਗੱਲ ਕਰੀਏ ਤਾਂ ਛੇ ਨਵੰਬਰ ਦੀ ਬਿਜਾਈ ਕੀਤੀ ਹੈ ਤੇ ਇੱਕ ਬੈਗ ਬਾਰਾਂ ਬੱਤੀ ਸੋਲਾਂ ਦੇ ਨਾਲ ਬਿਜਾਈ ਕੀਤੀ ਹੈ। ਤੇ ਇਹ ਚੱਲਦੀ ਜੀ ਆਪਣੀ ਵਿਸ਼ਾਲ। ਤੇ ਬਾਕੀ ਝਾੜ ਤੁਹਾਨੂੰ ਦੱਸ ਰਹੇ ਹਾਂ, ਸਵਾ ਦੋ ਕਿੱਲੇ ਟੋਟਲ ਥਾਂ ਹੈ ਤੇ ਜਿਹੜੀ ਟਰਾਲੀ ਹੈਗੀ ਆਪਣੀ ਸਾਢੇ ਗਿਆਰਾਂ ਸਾਢੇ ਪੰਜ ਦੀ ਆਪਣੀ ਟਰਾਲੀ ਹੈ। ਤੇ ਬਾਕੀ ਤੁਹਾਨੂੰ ਝਾੜ ਦੱਸਦੇ ਹਾਂ ਕਿੰਨਾ ਝਾੜ ਇਹਦਾ ਨਿਕਲਦਾ। ਬਾਕੀ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਜਿਹੜਾ D B W ਤਿੰਨ ਸੌ ਸਤਾਈ ਦਾ ਝਾੜ ਵੀ ਪ੍ਰੋਪਰ ਪਤਾ ਲੱਗ ਜੂਗਾ ਵੀ ਕਿੰਨਾ ਝਾੜ ਆਉਂਦਾ। ਤਾਂ ਇਹ ਹੈਗੀ ਆਪਣੀ ਬਿਜਾਈ ਜੀ D B P B W ਅੱਠ ਸੌ ਛੱਬੀ ਵੈਰਾਈਟੀ, ਚੌਦਾਂ ਨਵੰਬਰ ਦੀ ਬਿਜਾਈ ਹੈ। ਬਾਕੀ ਜਿਹੜਾ ਬੱਲੀ ਦਾ ਸਾਈਜ਼ ਵਧੀਆ ਲੱਗਦਾ, ਬਾਕੀ ਝਾੜ ਤੇ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਆਉਂਦਾ। ਬਾਕੀ ਜੇ ਕਿਸੇ ਵੀਰ ਨੇ ਕੋਈ ਵੀ ਵੈਰਾਈਟੀ ਵੱਢੀ ਹੈ ਅੱਠ ਸੌ ਛੱਬੀ, ਤਿੰਨ ਸੌ ਸਤਾਈ, ਤਾਂ ਜ਼ਰੂਰ ਜਿਹੜਾ ਆਪਾਂ ਨੂੰ ਝਾੜ ਦੀ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਤੁਹਾਡਾ ਝਾੜ ਕਿੰਨਾ ਹੈ, ਕਦੋਂ ਤੁਸੀਂ ਬਿਜਾਈ ਕੀਤੀ ਹੈ। ਤੇ ਇਹਨਾਂ ਵੈਰਾਈਟੀ ਤੇ ਆਪਾਂ ਕੋਈ ਵੀ ਉੱਲੀ ਨਾਸ਼ਕ ਸਪਰੇਅ ਨਹੀਂ ਹੋਈ, ਤਿੰਨ ਪਾਣੀ ਲੱਗੇ ਨੇ ਇਸ ਨੂੰ, ਕੋਈ ਵੀ ਤੇਲੇ ਵਾਲੀ ਸਪਰੇਅ ਯਾਨੀ ਕਿ ਇਨਸੈਕਟੀਸਾਈਡ ਕੋਈ ਵੀ ਸਪਰੇਅ ਆਪਾਂ ਨਹੀਂ ਕੀਤੀ। ਤੇ ਇੱਕ ਸਪਰੇਅ ਆਪਾਂ ਜ਼ਰੂਰ ਬਾਹਰ ਦੀ ਕੀਤੀ ਹੈ, ਉਸ ਤੋਂ ਇਲਾਵਾ ਤਿੰਨ ਬੈਗ ਇਸ ਨੂੰ ਯੂਰੀਆ ਖਾਦ ਦੇ ਪਾਏ ਨੇ। ਇਹ ਆਪਣੇ ਡੀ ਏ ਪੀ ਦੇ ਨਾਲ ਆਪਣੀ ਬਿਜਾਈ ਹੈ ਇੱਕ ਬੈਗ, ਤੇ ਇਹ ਹੈਗੀ ਜੀ ਆਪਣੀ ਬਾਰਾਂ ਬੱਤੀ ਸੋਲਾਂ ਦੇ ਨਾਲ। ਜੇਕਰ ਆਪਾਂ ਬੱਲੀ ਦੀ ਗੱਲ ਕਰੀਏ, ਤਿੰਨ ਸੌ ਤਿੰਨ ਦੀ ਬੱਲੀ ਨਾਲੋਂ ਅੱਠ ਸੌ ਛੱਬੀ ਦਾ ਤੁਹਾਨੂੰ ਸਾਈਜ਼ ਦਿਖਾਉਣੇ ਆ ਕਿੰਨਾ ਫਰਕ ਹੈ। ਆਹ ਹੈਗੀ ਜੀ ਆਪਣੀ D B W ਤਿੰਨ ਸੌ ਤਿੰਨ ਦੀ ਬੱਲੀ ਤੇ ਇਸ ਪਾਸੇ ਹੈਗੀ ਜੀ ਆਪਣੀ, ਥੋੜਾ ਕੁ ਜਿਹੜਾ ਮੌਸਮ ਹੀ ਖਰਾਬ ਜਿਹਾ ਹੁੰਦਾ ਹੈ, ਕਦੇ ਧੁੱਪ ਨਿਕਲ ਆਉਂਦੀ, ਕਦੇ ਮਾੜੇ ਮਾੜੇ ਬੱਦਲ ਜਿਹੇ ਹੈਗੇ ਨੇ। ਤਾਂ ਇਹ ਹੈਗੀ ਜੀ ਆਪਣੀ ਅੱਠ ਸੌ ਛੱਬੀ ਦੀ ਬੱਲੀ। ਆਹ ਬੱਲੀ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਆਹ ਆਪਣੀ ਤਿੰਨ ਸੌ ਤਿੰਨ ਦੀ ਬੱਲੀ ਹੈ। ਆਹ ਹੈਗੀ ਜੀ ਆਪਣੀ P B W ਅੱਠ ਸੌ ਛੱਬੀ ਦੀ ਆਪਣੀ ਬੱਲੀ। ਬੱਲੀ ਦਾ ਸਾਈਜ਼, ਕਿਉਂਕਿ ਇੱਥੇ ਜਿਹੜੇ ਆਪਾਂ ਇੱਕ ਬੈਗ ਡੀ ਏ ਪੀ ਦਾ ਪਾਇਆ ਤੇ ਇਹਦੇ ਵਿੱਚ ਜਿਹੜਾ ਆਪਣਾ ਕਿਸਾਨ ਵੀਰ ਨੇ ਬਾਰਾਂ ਬੱਤੀ ਸੋਲਾਂ ਦੇ ਨਾਲ ਇੱਕ ਬੈਗ ਦੇ ਨਾਲ ਬਿਜਾਈ ਕੀਤੀ ਹੈ। ਤੇ ਬਾਕੀ ਤੁਹਾਨੂੰ ਝਾੜ ਦਾ ਪਤਾ ਲੱਗ ਜੂਗਾ ਆਪਾਂ ਨੂੰ ਜਿਹੜਾ ਤੇ ਵੀ ਕਿੰਨੀ ਹੈ। ਸੱਚ ਇਹ ਜਿਹੜੀ ਆਪਣੀ ਟਰਾਲੀ ਹੈ ਗਿਆਰਾਂ ਸਾਢੇ ਪੰਜ ਦੀ ਹੈ, ਸੌਰੀ ਤੇ ਆਪਾਂ ਸਾਢੇ ਗਿਆਰਾਂ ਪੈ ਗਿਆ, ਗਿਆਰਾਂ ਸਾਢੇ ਪੰਜ ਦੀ ਟਰਾਲੀ ਹੈ। ਬਾਕੀ ਅੰਦਾਜ਼ਾ ਲੱਗ ਜਾਂਦਾ ਝਾੜ ਦਾ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਣੇ ਆ ਸਫਾਈ ਮਸ਼ੀਨ ਦੀ ਜਿਹੜੀ ਆਪਾਂ ਬਾਸਕਟ ਦੀ ਸੈਟਿੰਗ ਕੀਤੀ ਸੀ, ਜਿਹੜੀ ਆਪਾਂ ਅਗਲੇ ਪਾਸੋਂ ਸਤਾਰਾਂ ਦੀ ਚੂੜੀ ਤੇ ਤੇ ਪਿੱਛੋਂ ਆਪਾਂ ਬਲੇਡ ਤੇ ਕਰਦੇ ਆ ਸੈਟਿੰਗ। ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਕਣਕ ਦੀ ਸਫਾਈ। ਮਾ ਇੱਕ ਟੈਂਕ ਪੈਣ ਦੇ, ਇੱਕ ਟੈਂਕ ਪੈ ਗਿਆ ਅੱਗੇ। ਆਹ ਟੈਂਕ ਤੋਂ ਬਾਅਦ ਤੁਹਾਨੂੰ ਆਪਾਂ ਸਫਾਈ ਦਿਖਾਉਣੇ ਆ।
ਇਹ ਜਿਹੜਾ ਚਾਰ ਕਨਾਲ ਥਾਂ ਆਪਣਾ ਵੱਢਿਆ ਗਿਆ। ਆਹ ਆਪਣਾ ਦੂਜਾ ਟੈਂਕ ਪੈ ਚੁੱਕਿਆ। ਇੱਕ ਟੈਂਕ ਆ ਬੰਨੇ ਬੰਨੇ ਗੇੜੇ ਲਾ ਕੇ ਦਾਣੇ ਕੱਢੇ ਸੀ ਤੇ ਆਪਣਾ ਦੂਜਾ ਟੈਂਕ ਏ। ਤੇ ਆਹ ਤੁਹਾਨੂੰ ਦਿਖਾਉਣੀ ਜੀ ਆਪਾਂ ਕਣਕ ਦੀ ਸਫਾਈ ਜਿਹੜੀ ਆਪਾਂ ਆਹ ਹੈਗੀ ਜੀ ਆਪਣੀ ਤਿੰਨ ਸੌ ਤਿੰਨ ਤੇ ਸਫਾਈ ਚੈੱਕ ਕਰੋ, ਇੱਕ ਪਰਸੈਂਟ ਵੀ ਜਿਹੜੀ ਆਪਣੀ ਮੱਖੀ ਨਹੀਂ ਗੀ। ਜਿਹੜੀ ਆਪਾਂ ਬਾਸਕਟ ਦੀ ਸੈਟਿੰਗ ਸਤਾਰਾਂ ਦੀ ਚੂੜੀ ਅਗਲੇ ਪਾਸੋਂ ਤੇ ਪਿੱਛੋਂ ਆਪਾਂ ਬਲੇਡ ਪੈਂਦਾ ਕਰਦੇ ਹਾਂ। ਤੇ ਬਾਕੀ ਮੱਖੀ ਦਾ ਜਿਹੜਾ ਹੋਰ ਵੀ ਬਾਸਕਟ ਦੀ ਸੈਟਿੰਗ ਦੇ ਨਾਲ ਨਾਲ ਜਿਵੇਂ ਆਪਾਂ ਸੀਪਾਂ ਦੀ ਸੈਟਿੰਗ ਤੇ ਆਪਾਂ ਸੀਪਾਂ ਹੀ ਪਾਉਣੇ ਆ ਕਣਕਾਂ ਨੂੰ ਵੀ ਤੇ ਝੋਨਿਆਂ ਨੂੰ ਵੀ। ਤੇ ਸੀਪਾਂ ਦੇ ਨਾਲ ਇੱਕ ਤਾਂ ਮਸ਼ੀਨ ਤੋਰਾ ਵਧੀਆ ਲੈਂਦੀ ਹੈ ਤੇ ਕੋਈ ਆਪਾਂ ਨੂੰ ਕੋਈ ਰਿਸਕ ਨਹੀਂ ਗਾ ਛਾਨਣੇ ਨਾਲੋਂ। ਬਾਕੀ ਆਪੋ ਆਪਣੇ ਤਜਰਬੇ ਨੇ। ਤੇ ਬਾਕੀ ਇਹ ਆਪਣੀ ਸਫਾਈ ਤੁਸੀਂ ਦੇਖ ਲਓ, ਵਿਸ਼ਾਲ ਦੀ ਜਮਾਂ ਪੀਣ ਕੱਢੀ ਆਉਂਦੀ ਏ ਤੇ ਤੋਰਾ ਵੀ ਮਸ਼ੀਨ ਦਾ ਫੁੱਲ ਜਾਣੀ ਕਿ ਅੱਜ ਦੂਜਾ ਦਿਨ ਹੋ ਗਿਆ, ਤੀਜਾ ਦਿਨ ਹੋ ਗਿਆ ਆਪਾਂ ਨੂੰ ਮਸ਼ੀਨ ਚੱਲਦੀ ਨੂੰ। ਤੇ D B W ਤਿੰਨ ਸੌ ਤਿੰਨ ਵੈਰਾਈਟੀ ਦੀ। ਬਾਕੀ ਤੁਸੀਂ ਵੀ ਆਪਣਾ ਦੂਰ ਜ਼ਰੂਰ ਦੱਸਿਆ ਜੇ ਤੁਸੀਂ ਬਾਸਕਟ ਦੀ ਸੈਟਿੰਗ ਕਿੰਨੇ ਤੇ ਕਰਦੇ ਜੇ, ਆਪੋ ਆਪਣੇ ਆਪਣੇ ਵੀਰਾਂ ਦੇ ਤਜਰਬੇ ਨੇ। ਤੇ ਬਾਕੀ ਜੇ ਕਿਸੇ ਕਿਸਾਨ ਵੀਰ ਨੇ ਕੋਈ ਵੈਰਾਈਟੀ ਵੱਢੀ ਹੈ ਤਾਂ ਕਿੰਨਾ ਝਾੜ ਆਇਆ, ਕਿਹੜੀ ਵੈਰਾਈਟੀ ਵੱਢੀ, ਕਦੋਂ ਬਿਜਾਈ ਕੀਤੀ, ਜ਼ਰੂਰ ਦੱਸਿਆ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਆਪਾਂ ਤੁਹਾਨੂੰ ਦੋ ਤਿੰਨ ਦਿਨ ਤੱਕ ਆਪਾਂ ਤਿੰਨ ਸੌ ਸਤਾਈ ਦਾ ਜਿਹੜਾ ਪ੍ਰੋਪਰ ਝਾੜ ਕੰਡੇ ਤੇ ਆਪਾਂ ਜਿੱਦਾਂ ਆਉਂਦਾ, ਤਿੰਨ ਸੌ ਤਿੰਨ ਦਾ ਝਾੜ, ਹੋਰ ਵੀ ਜਿਹੜੀਆਂ ਵੈਰਾਈਟੀਆਂ ਨੇ ਪੀ ਬੀ ਡਬਲਯੂ ਅੱਠ ਸੌ ਛੱਬੀ ਵੈਰਾਈਟੀ, ਤਿੰਨ ਸੌ ਇਕਹੱਤਰ, ਤੇ ਜਿਹੜੀ ਜਿਹੜੀ ਆਪਾਂ ਵੈਰਾਈਟੀ ਵੱਢਦੇ ਆ ਤੁਹਾਡੇ ਨਾਲ ਆਪਾਂ ਜ਼ਰੂਰ ਝਾੜ ਸਾਂਝਾ ਕਰਾਂਗੇ ਕਿੰਨਾ ਝਾੜ ਆਉਂਦਾ। ਜੋ ਵੀ ਝਾੜ ਆਉਂਦਾ, ਵੱਧ ਆਉਂਦਾ, ਘੱਟ ਆਉਂਦਾ। ਵੈਸੇ ਇਸ ਸਾਲ ਜਿਹੜੇ ਆਪਣੇ ਝਾੜ ਕਣਕਾਂ ਦੇ ਬਹੁਤ ਵਧੀਆ ਆ ਰਹੇ ਨੇ। ਤੇ ਬਾਕੀ ਆਪੋ ਆਪਣੀ ਸੰਭਾਲ ਏ, ਕਿਉਂਕਿ ਝਾੜ ਤੇ ਵੀ ਕਈ ਕਾਰਨ ਆਪਣੇ ਡਿਪੈਂਡ ਕਰਦੇ ਨੇ।
ਇਹ ਵੀ ਆਪਣੇ ਸਵਾ ਦੋ ਕਿੱਲੇ ਪੂਰੇ ਵੱਢੇ ਚੁੱਕੇ ਨੇ ਤੇ ਇਹ ਹੈਗਾ ਆਪਣਾ ਲਾਸਟ ਟੈਂਕ ਹੁਣ। ਤੇ ਜਿਹੜਾ ਟੋਟਲ ਥਾਂ D B W ਤਿੰਨ ਸੌ ਤਿੰਨ ਦਾ ਸਵਾ ਦੋ ਕਿੱਲੇ ਸੀ। ਤੇ ਬਾਕੀ ਤੁਹਾਨੂੰ ਦਿਖਾਉਣੇ ਹੁਣ ਗਿਆਰਾਂ ਸਾਢੇ ਪੰਜ ਦੀ ਟਰਾਲੀ 'ਚ ਕਿੰਨੀ ਜਿਹੜੀ ਕਣਕ ਪਈ ਹੈ। ਬਾਕੀ ਝਾੜ ਦਾ ਜਿਹੜਾ ਪ੍ਰੋਪਰ ਆਪਾਂ ਨੂੰ ਪਤਾ ਕੰਡੇ ਤੇ ਲੱਗਣਾ। ਬਾਕੀ ਸਫਾਈ ਚੈੱਕ ਕਰੋ, ਪੂਰਾ ਪੀਂਘ ਬਣਿਆ ਪਿਆ ਜਿਵੇਂ ਮਸ਼ੀਨ। ਬਾਕੀ ਥੋੜਾ ਕੁ ਜਿਹੜਾ ਦਾਣਾ ਬਰੀਕ ਪਿਆ ਇਹਦੇ ਵਿੱਚ, ਆਹ ਵਿੱਚ ਥੋੜਾ ਕੁ ਦਾਣਾ ਬਰੀਕ ਪਿਆ, ਬਾਕੀ ਦਾਣੇ ਇੰਨੇ ਵੀ ਵਧੀਆ ਦਾਣੇ ਨੇ। ਆਹ ਹੈਗਾ ਜੀ ਆਪਣਾ ਸਵਾ ਦੋ ਕਿੱਲਿਆਂ ਦੇ ਵਿੱਚੋਂ ਗਿਆਰਾਂ ਸਾਢੇ ਪੰਜ ਦੀ ਟਰਾਲੀ ਇਹਦੀ ਭਰੀ ਹੈ। ਬਾਕੀ ਝਾੜ ਆਪਾਂ ਨੂੰ ਪੂਰਾ ਜਾਂ ਕੰਡੇ ਤੇ ਪਤਾ ਲੱਗੂਗਾ। ਤੇ ਝਾੜ ਦੇਖਣ ਨੂੰ ਵਧੀਆ ਲੱਗਦਾ D B W ਤਿੰਨ ਸੌ ਤਿੰਨ ਵੈਰਾਈਟੀ ਦਾ ਵੀ, ਕਿਉਂਕਿ ਦਾਣਾ ਵੀ ਜ਼ਿਆਦਾ ਬਰੀਕ ਨਹੀਂ ਪਿਆ ਇਹਦੇ। ਬਾਕੀ ਤੁਹਾਨੂੰ ਝਾੜ ਇੱਕ ਦੋ ਦਿਨਾਂ ਵਿੱਚ ਆਪਾਂ ਪੂਰਾ ਕਲੀਅਰ ਕਰ ਦਾਂਗੇ ਤਿੰਨ ਸੌ ਸਤਾਈ ਦਾ ਤੇ ਆਪਣਾ ਤਿੰਨ ਸੌ ਤਿੰਨ ਦਾ। ਬਾਕੀ ਹੋਰ ਵੀ ਜਿਹੜੀ ਜਿਹੜੀ ਵੈਰਾਈਟੀ ਆਪਾਂ ਵੱਢਦੇ ਪਏ ਆ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।